ਹੈਲੋ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਇਸ ਵੇਲੇ ਵੀਡੀਓ ਬਣਾਉਣ ਦਾ ਕੋਈ ਬੜਾ ਵੱਡਾ ਮਕਸਦ ਤਾਂ ਹੈ ਨਹੀਂ ਸੀ, ਤੇ ਆਪਾਂ ਨੂੰ ਯਾਦ ਆਇਆ ਸੀ ਕਿ ਅੱਜ ਰਿਪੋਰਟ ਹੋਣੀ ਸੀ ਕਿ ਜਿਹੜੀ ਜੂਨ 'ਚ tractor ਕਿੰਨੇ ਵਿਕੇ ਆ, ਕਿਹੜੇ ਕਿੰਨੇ ਵਿਕੇ ਆ, ਤੇ ਉਹਦੀ ਗੱਲ ਕਰਦੇ ਹਾਂ। ਤੇ ਮੈਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੱਸਦਾ, ਇੱਕ tractor ਦਾ ਮੈਂ ਨਾਂ ਨਹੀਂ ਲੈਂਦਾ ਕਿਉਂਕਿ ਆਪਾਂ ਇੰਸਟਾਗ੍ਰਾਮ ਤੇ ਕੁਛ ਕੁ ਵੀਡੀਓ ਪਾਈਆਂ ਸੀ ਤੇ ਲੋਕ ਬਹੁਤ ਪੁੱਠਾ ਸਿੱਧਾ ਬੋਲਦੇ, ਤਾਂ ਕਰਕੇ ਉਹ tractor ਦਾ ਨਾਂ ਨਹੀਂ ਲੈਂਦਾ। ਤੁਹਾਨੂੰ ਲੱਗ ਹੀ ਜਾਊ ਪਤਾ ਹੋਣਾ ਕਿਹੜਾ ਗਾ, ਕਿਉਂਕਿ ਆਪਾਂ ਕਿਸੇ tractor ਨੂੰ ਨਾ ਮਾੜਾ ਕਿਹਾ ਨਾ ਕਹੀਏ, ਜਸਟ ਆਪਾਂ ਫੈਕਟਸ ਦੀ ਗੱਲ ਕਰਦੇ ਹਾਂ ਕਿ ਭਈ ਇਹ 'ਚ ਆਹ ਕਮੀ ਕੰਪਨੀ ਨੂੰ ਸੁਧਾਰਨੀ ਚਾਹੀਦੀ ਆ। ਲੋਕ ਨਹੀਂ ਜਰਦੇ ਤਾਂ ਆਪਾਂ ਨੂੰ ਵੀ ਕੋਈ ਜ਼ਰੂਰੀ ਨਹੀਂ, ਆਪਾਂ ਨੂੰ ਕੋਈ ਪੈਸੇ ਨਹੀਂ ਮਿਲਦੇ ਉਹ ਚੀਜ਼ ਦਾ ਨਾਂ ਲਏ ਤੋਂ, ਤੇ ਫਿਰ ਕਹਿੰਦੇ ਤੂੰ ਉਹਦਾ ਨਾਂ ਲੈ ਕੇ ਚੱਲਦਾ। ਤਾਂ ਕਰਕੇ ਮੈਂ ਦੱਸਤਾ ਕਿ ਬਾਅਦ 'ਚ ਕਿਸੇ ਨੂੰ ਇਹ ਕਨਫਿਊਜ਼ਨ ਨਾ ਹੋਵੇ ਬਾਈ ਕਿ ਤੁਸੀਂ ਆਹ tractor ਦਾ ਨਾਂ ਨਹੀਂ ਲਿਆ, ਠੀਕ ਹੈ ਨਾ। ਆਪਣੀ ਕੋਈ ਦੁਸ਼ਮਣੀ ਨਹੀਂ tractor ਨਾਲ, tractor ਸਾਰੇ ਚੰਗੇ ਨੇ, ਕੁਛ ਕੁ ਕਮੀਆਂ ਹੁੰਦੀਆਂ ਜਾਂ ਉਹ ਕਮੀਆਂ ਕੱਢਦੇ ਕੰਪਨੀ ਦਾ ਵਧੀਆ ਬਣ ਜਾਂਦੇ ਨੇ ਜਮਾਂ। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਟੌਪ 15 ਦੀ ਗੱਲ ਕਰਦੇ ਹਾਂ। 15ਵੇਂ ਨੰਬਰ ਤੇ ਨਾ ਬਹੁਤ ਛੋਟੇ ਛੋਟੇ ਬ੍ਰਾਂਡ ਆ ਜਾਂਦੇ ਜਿਨ੍ਹਾਂ ਦਾ ਆਪਾਂ ਨਾਂ ਵੀ ਨਹੀਂ ਸੁਣਿਆ ਹੁੰਦਾ, ਜਾਂ ਉਹ ਆਪਣੇ ਇੰਡੀਵਿਜੂਅਲੀ ਸੇਲ ਕਰਦੇ ਹੁੰਦੇ ਨੇ, ਹੈ ਨਾ। ਜਿਵੇਂ ਕੋਈ ਮੈਂ ਛੋਟਾ tractor ਬਣਾਵਾਂ, ਕੋਈ ਬਿਜਲੀ ਵਾਲਾ ਜਾਂ ਕੋਈ ਹੋਰ, ਉਹ ਵੀ tractor 'ਚ ਆ ਜਾਂਦੇ ਨੇ। ਤਾਂ ਮਿਸਕਲੀਨੀਅਸ ਐਂ ਜਿਹਾ ਕੋਈ ਸ਼ਬਦ ਹੁੰਦਾ ਯਾਰ, ਔਖਾ ਜਿਹਾ, ਮੈਨੂੰ ਕਹਿਣਾ ਨਹੀਂ ਆਉਂਦਾ। ਉਹ 2600 ਵਿਕਿਆ ਗਿਆ ਆਪਣੇ ਜੂਨ ਦੇ ਮਹੀਨੇ ਦੇ ਵਿੱਚ। ਤੇ 14ਵੇਂ ਨੰਬਰ ਤੇ ਆਪਣੀ ਆਉਂਦੀ ਹੈ ਜਾਣੀ ਮਾਣੀ indofarm, ਜਿਹੜੀ ਕਿ ਹਿਮਾਚਲ ਦੀ ਸ਼ਾਨ ਆ, ਹਿਮਾਚਲ ਦੇ ਵਿੱਚ ਬਣਦੀ ਹੈ ਮੇਰੇ ਹਿਸਾਬ ਨਾਲ indofarm. ਇਹਨਾਂ ਦੇ ਵਿਕੇ 380 tractor, 2600 ਅਦਰਸ ਤੇ indofarm ਵਿਕਿਆ 380। ਤੇ ਹੁਣ ਆਉਂਦੀ ਹੈ ਆਪਣੇ ਪੰਜਾਬ ਦੀ ਸ਼ਾਨ ਪ੍ਰੀਤ। ਪ੍ਰੀਤ ਨਾਭੇ ਬਣਦੇ ਆ ਮੇਰੇ ਹਿਸਾਬ ਨਾਲ, ਮੈਨੂੰ ਪੱਕਾ ਯਾਦ ਨਹੀਂ ਹੈਗਾ, ਇੱਧਰ ਕਿਤੇ ਬਣਦੇ ਆਪਣੇ ਪਟਿਆਲੇ ਏਰੀਏ 'ਚ ਹੀ। ਇਹ ਵਿਕੇ ਨੇ 400 ਯੂਨਿਟਾਂ, ਬਹੁਤ ਹੁੰਦੀਆਂ ਨੇ ਕਿਉਂਕਿ ਇੱਕ ਕਿਰਪਾਨਾਂ ਦੇ ਵਿੱਚ ਮਸ਼ਹੂਰ ਕੰਪਨੀ ਆ ਵਾ, ਹਜੇ ਆਲ ਇੰਡੀਆ ਚੱਲੀ ਨਹੀਂ, ਹੋਣ ਵਾਲੇ ਸਮੇਂ ਦੇ ਵਿੱਚ ਇਹ ਵੀ ਧੱਕ ਪਾ ਸਕਦੀ ਆ। ਤੇ 12ਵੇਂ ਨੰਬਰ ਤੇ ਆਪਣੇ tractor ਹੁੰਦਾ ਕੈਪਟਨ tractor. ਇਹ ਆਪਣੇ ਪੰਜਾਬ ਦੇ ਵਿੱਚ ਤਾਂ ਨਹੀਂ ਮੈਨੂੰ ਲੱਗਦਾ ਪਾਏ ਜਾਂਦੇ, ਸਾਊਥ ਦੇ ਵਿੱਚ, ਰਾਜਸਥਾਨ ਦੇ ਵਿੱਚ ਇੱਧਰ ਇਹ tractor, ਇਹ ਛੋਟੇ ਜਿਹੇ tractor ਹੁੰਦੇ ਨੇ, ਜਿਵੇਂ ਕੈਪਟਨ ਹੁੰਦੇ ਨਾ ਬਾਗਾਂ ਵਾਲੇ, ਜਿਵੇਂ ਮੱਧਿਆ ਪ੍ਰਦੇਸ਼ ਮਹਾਰਾਸ਼ਟਰ ਦੇ ਵਿੱਚ ਬਾਗ ਜ਼ਿਆਦਾ ਲੱਗਦੇ ਨੇ ਤੇ ਇਹ tractor ਉੱਥੇ ਹੀ ਵਰਤੇ ਜਾਂਦੇ ਨੇ। ਹੁਣ ਇੱਕ ਆ ਗਰੋ ਮੈਕਸ, ਇਹ mahindra ਤੇ ਗੁਜਰਾਤ ਦੀ ਜਿਹੜੀ ਸਰਕਾਰ ਆ ਉਹਨਾਂ ਦੇ ਵਿੱਚ ਵਿਚਾਲੇ ਸਮਝੌਤਾ ਹੋ ਕੇ ਇਹ ਕੰਪਨੀ ਚਲਾਈ ਗਈ ਆ ਗਰੋ ਮੈਕਸ, ਤੇ ਉਹਨਾਂ ਦੀ ਇਹ tractor ਹੈਗਾ, ਇਹ 800 ਵਿਕੇ ਨੇ। ਤੇ ਜਿਹੜੀ ਕੈਪਟਨ tractor ਸੀ ਨਾ, ਮੈਂ ਉਹਦਾ ਦੱਸਣਾ ਭੁੱਲ ਗਿਆ, ਉਹ 400 ਤੋਂ 500 ਵਿਕੇ ਨੇ। ਕਿਉਂਕਿ ਜਿਹੜੀਆਂ ਇਹ ਛੋਟੀਆਂ ਕੰਪਨੀਆਂ ਹੁੰਦੀਆਂ ਜਾਂ ਹਜੇ ਨਵੇਂ ਨਵੇਂ ਸੈਟਅਪ ਹੋਈਆਂ ਹੁੰਦੀਆਂ, ਸਟਾਰਟਿੰਗ ਫੇਸ ਹੁੰਦਾ ਇਹਨਾਂ ਦਾ, ਇਹਨਾਂ ਦਾ ਇੰਨਾ ਐਕੂਰੇਟ ਡਾਟਾ ਨਹੀਂ ਹੁੰਦਾ ਗਾ, ਥੋੜ੍ਹਾ ਚਲੋ ਚੱਲ ਜਾਂਦਾ ਹੁੰਦਾ। ਤੇ 10ਵੇਂ ਨੰਬਰ ਤੇ ਹੁਣ ਆਪਣੀ ਟੌਪ 10 ਸ਼ੁਰੂ ਹੋ ਜਾਂਦੀਆਂ, ਜਿਹੜੇ ਕਿ ਆਪਦਾ ਸਹੀ ਡਾਟਾ ਦਿੰਦੀਆਂ ਨੇ ਕੰਪਨੀਆਂ, ਤੇ ਉਹਦੇ ਵਿੱਚ ਥੋੜ੍ਹੀ ਬਹੁਤੀ ਉੱਤੇ ਥੱਲੇ ਤਾਂ ਹੋ ਜਾਂਦੀ, ਕਈ ਵਾਰ ਜੂਨ ਦੇ ਐਂਡਲੇ ਤਰੀਕ 'ਚ ਵਿਕਿਆ ਹੁੰਦਾ ਜਾਂ ਸਟਾਰਟਿੰਗ 'ਚ, ਹੈ ਨਾ, ਉਹ ਡਾਟਾ ਥੋੜ੍ਹਾ ਇੱਧਰ ਉੱਧਰ ਹੋ ਜਾਂਦਾ। VST ਟੇਲਰਸ tractor, ਇਹ ਨਾ ਜ਼ਿਆਦਾਤਰ VST ਆਪਣੇ ਨਹੀਂ ਚੱਲਦੇ, ਵੀ ਸਾਊਥ ਇੰਡੀਆ 'ਚ ਹੀ ਚੱਲ, ਜਿਵੇਂ ਆਂਧਰਾ ਪ੍ਰਦੇਸ਼, ਤਾਮਿਲਨਾਡੂ, ਕੇਰਲਾ, ਕਰਨਾਟਕਾ ਤੇ ਮੱਧਿਆ ਪ੍ਰਦੇਸ਼, ਸੈਂਟਰਲ ਇੰਡੀਆ 'ਚ ਚੱਲਦੇ ਨੇ। ਇਹ ਵਿਕੇ ਨੇ 498 ਯੂਨਿਟਾਂ।
ਹੁਣ ਆਪਾਂ ਗੱਲ ਕਰਦੇ ਹਾਂ 9ਵੇਂ ਨੰਬਰ ਦੀ, kubota ਸਟੈਂਡ ਅਲੋਨ। ਇਹ ਇਕੱਲੀ kubota ਹੀ, ਸਕੋਟ kubota ਨਹੀਂ, ਇਕੱਲੀ kubota। ਜਿਹੜੇ ਸੰਤਰੀ tractor ਆਉਂਦੇ ਨੇ MU 5502, ਇਹ ਮਾਡਲ ਨੇ ਹਨਾ kubota ਦੇ। ਇਹ ਵਿਕੇ ਨੇ 1700 ਤੋਂ ਲੈ ਕੇ 2200 ਦੇ ਵਿੱਚ। ਐਕੂਰੇਟ ਡਾਟਾ ਆਪਾਂ ਜਮਾ ਨਹੀਂ ਦੱਸ ਸਕਦੇ ਤੁਹਾਨੂੰ, ਮੈਂ ਇੱਕ ਰੀਜਨ ਦੱਸ ਹੀ ਦਿੱਤਾ ਹਨਾ। ਤੇ ਇਹ 9ਵੇਂ ਨੰਬਰ ਤੇ ਆਉਂਦੀ ਆ। ਤੇ 8ਵੇਂ ਨੰਬਰ ਤੇ ਆਉਂਦੀ ਆ ਆਪਣਾ ਨੀਲਾ ਘੋੜਾ new holland। ਇਹ 2500 ਤੋਂ 3000 ਵਿਕੇ ਨੇ। ਇਹ ਹੁਣ ਤੁਸੀਂ ਆਖੋਗੇ ਯਾਰ ਬਹੁਤ ਘੱਟ ਵਿਕਦੇ ਨੇ। ਮੈਂ ਤੁਹਾਨੂੰ ਦੱਸਦਾ, ਇਹ ਜਿਹੜੇ new holland ਨੇ ਨਾ ਤੇ jhondeere ਨੇ, ਇਹ new holland ਦਾ ਖਾਸ ਕਰਕੇ ਪੰਜਾਬ, ਹਰਿਆਣਾ ਤੇ ਕੁਛ ਕੁ ਨਾਰਥ ਰਾਜਸਥਾਨ, ਯੂਪੀ ਦੇ ਵਿੱਚ ਜਿਹੜੇ ਆਪਣੇ ਇੱਧਰ ਇੱਧਰ ਲੱਗ ਜਾਂਦੇ ਨੇ, ਇੱਥੇ ਹੀ ਵਿਕਦੇ ਬਾਈ, ਹੋਰ ਕਿਤੇ ਨਹੀਂ ਵਿਕਦੇ new holland ਇੰਡੀਆ ਦੇ ਵਿੱਚ। ਇਹ ਸਿਰਫ ਤੁਸੀਂ ਸੇਲਸ ਟੌਪ ਦਾ ਵੀਰੇ ਪੰਜਾਬ ਤੇ ਹਰਿਆਣੇ 'ਚ ਹੋ ਰਹੀ ਹੈ new holland। New holland ਦਾ ਇੱਥੇ ਪੈਰ ਲਾਇਆ ਤਾਂ new holland ਨੂੰ ਉਹ ਸੋਚਣਾ ਚਾਹੀਦਾ ਆਪਣੇ ਇਹ ਦੋ ਸਟੇਟਾਂ ਬਾਰੇ। 7ਵੇਂ ਨੰਬਰ ਤੇ ਆਉਂਦੀ ਹੈ ਆਪਣੀ ਪਿਟ ਪਿਟ ਆਸ਼ਰ, 4900 ਤੋਂ 5200 ਵਿੱਚ ਇਹਦੇ tractor ਵਿਕੇ ਨੇ ਤੇ ਬਹੁਤ ਵਧੀਆ ਸੇਲ ਆ, ਕਿਉਂਕਿ ਇਹਨਾਂ ਨੇ ਥੋੜੇ ਨਵੇਂ ਮਾਡਲ ਜਿਹੜੇ ਲਾਂਚ ਕੀਤੇ ਹੋਏ ਆ ਸਿਲਵਰ ਹਨਾ, ਉਹ ਤਾਂ ਚਲੋ ਇੰਨੀ ਨਹੀਂ ਸੇਲ ਹੋ ਰਹੀ, ਪਰ ਜਿਹੜੇ ਆਪਣੇ ਲਾਲ ਨੇ 243, 242 ਇਹ ਮਾਡਲ ਆਉਂਦੇ ਨੇ, ਇਹ ਤਾਂ ਤੁਹਾਨੂੰ ਪਤਾ ਸਦਾ ਬਹਾਰ ਚੀਜ਼ ਆ, ਧੱਕ ਪਾਉਣ ਨੂੰ ਰੱਖੇ ਨੇ। ਹੁਣ ਆਪਾਂ 6ਵੇਂ ਨੰਬਰ ਵਾਲੇ ਦੀ ਗੱਲ ਕਰੀਏ, jhondeere ਹਰਾ ਬ੍ਰਾਂਡ ਵੀ ਕਹਿ ਦਿੰਦੇ ਜਿਹਨੂੰ ਤੁਸੀਂ, 6300 ਤੋਂ ਲੈ ਕੇ 6900 ਵਿਕੇ ਨੇ। ਇਹ ਤਾਂ ਲਗਭਗ ਆਲ ਓਵਰ ਇੰਡੀਆ ਦੇ ਵਿੱਚ ਥੋੜ੍ਹੇ ਥੋੜ੍ਹੇ ਕਰਕੇ ਵਿਕਦੇ ਨੇ, ਪਰ ਮੇਜਰਲੀ ਇਹਨਾਂ ਦੀ ਸੇਲ ਯੂਪੀ, ਪੰਜਾਬ ਤੇ ਹਰਿਆਣੇ ਤੇ ਉੱਪਰ ਰਾਜਸਥਾਨ, ਜਿਹੜਾ ਆਪਣੇ ਪੰਜਾਬ ਹਰਿਆਣੇ ਨਾਲ ਲੱਗਦਾ ਉਹ ਰਾਜਸਥਾਨ, ਇਹ ਉੱਥੇ ਹੀ ਵਿਕਦੇ ਨੇ, ਹੋਰ ਕਿਤੇ ਨਹੀਂ ਵਿਕਦੇ ਇੰਨੇ। ਐਕਚੁਅਲੀ ਨਾ ਮੇਰੀ ਗੱਲ ਹੁੰਦੀ ਰਹਿੰਦੀ, ਜਿਵੇਂ ਗੁਜਰਾਤ ਦੇ ਨੇ, ਮੱਧਿਆ ਪ੍ਰਦੇਸ਼ ਦੇ, MP ਦੇ, ਕੁਛ ਕੁ ਬੰਦੇ ਆਪਣੇ ਕਰਨਾਟਕਾ ਦੇ ਜਾਣ ਪਹਿਚਾਣ ਵਾਲੇ ਨੇ, ਇੱਧਰ ਆਪਾਂ ਗੱਲਬਾਤ ਕਰਦੇ ਰਹਿੰਦੇ ਤੇ ਉਹੀ ਆਪਾਂ ਨੂੰ ਦੱਸਦੇ ਹੁੰਦੇ ਆ ਵੀ ਸਾਡੇ ਸੇਲ ਕਿਵੇਂ ਆ ਤੇ ਤੁਹਾਡੇ ਸੇਲ ਕਿਵੇਂ, ਸਾਰੀ ਗੱਲਬਾਤ ਆਪਾਂ ਉਹਨਾਂ ਨਾਲ ਕਰਕੇ ਹੀ ਵੀਡੀਓ ਪਾਉਣੇ ਹੈਗੇ। ਪੰਜਵੇਂ ਨੰਬਰ ਤੇ ਆ ਜਾਂਦੀ ਹੈ ਸਕੋਟ kubota, ਜਿਵੇਂ ਫਾਰਮ ਟਰੈਕ ਕਹਿ ਲਓ ਤੁਸੀਂ, ਇਹਨਾਂ ਡਿਜੀ ਟਰੈਕ ਕਹਿ ਲਓ, ਪਾਵਰ ਟਰੈਕ ਕਹਿ ਲਓ, ਇਹ ਸਾਰੇ ਇਹਨਾਂ ਦੇ ਹੀ ਮਾਡਲ ਨੇ। ਇਹ ਹੁਣ ਸਕੋਟਾ ਤੇ kubota ਪਾਰਟਨਰਸ਼ਿਪ 'ਚ ਹੋ ਗਈ, ਮੈਨੂੰ ਲੱਗਦਾ 51 49 ਜਾਂ 50 50 ਪਾਰਟਨਰਸ਼ਿਪ ਹੋ ਗਈ ਇਹਨਾਂ ਦੀ, 50 50%, ਬਸ ਇਹਦੇ ਨੇੜੇ ਤੇੜੇ ਨੇ। ਇਹਨਾਂ ਨੇ ਬਹੁਤ ਸੋਹਣਾ ਹੁਣ ਕੰਮ ਕੀਤਾ, ਬਹੁਤ ਸੋਹਣੇ ਇਹਨਾਂ ਨੇ tractor ਬਣਾਏ ਨੇ, ਤਿਆਰ ਕੀਤੇ ਨੇ, ਪਾਵਰ ਡਿਲੀਵਰੀ ਪੂਰੀ ਸੋਹਣੀ, ਹਰ ਕਿਸੇ ਪੱਖੋਂ ਮਾਰ ਨਹੀਂ ਖਾ ਰਹੇ ਹੁਣ ਵਾਲੇ ਸਕੋਟ kubota। ਇਹ ਫਿਊਚਰ 'ਚ ਆਪਾਂ ਨੂੰ ਲੱਗ ਜੂ ਪਤਾ 4-5 ਸਾਲ ਖਾ ਕੇ, ਜੇ ਇਹਨਾਂ 'ਚ ਕੋਈ ਕਮੀ ਹੋਈ ਉਹ ਵੀ ਲੋਕਾਂ ਨੂੰ ਪਤਾ ਲੱਗ ਜੂਗੀ। ਇਹ ਵਿਕੇ ਨੇ 8439 tractor. ਇਹ ਬਹੁਤ ਵਿਕ ਚੁੱਕੇ ਨੇ, ਕਿਉਂਕਿ ਹੁਣ ਇਹਨਾਂ ਨੇ 2022-23 ਤੋਂ ਆਪਣਾ ਨਵਾਂ ਦੌਰ ਸ਼ੁਰੂ ਕਰਤਾ, ਨਵੇਂ tractor ਸਿਰਾ ਲਾਉਣ ਲੱਗ ਗਏ, ਹੌਲੀ ਹੌਲੀ ਬਹੁਤ ਇੰਪਰੂਵਮੈਂਟ ਕਰੀ ਜਾਂਦੇ ਨੇ ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਕਰਨ ਨੂੰ ਮਿਲੂਗੀ। ਚੌਥੇ ਤੇ ਆਉਂਦਾ massey ਫਰਗੂਸਨ, massey ਫਰਗੂਸਨ ਵੀ ਕਹਿ ਦਿੰਦੇ ਆ, ਫਰਗੂਸਨ ਵੀ ਕਹਿ ਦਿੰਦੇ ਨੇ। ਤੇ ਇਹ ਵੀ ਹੌਲੀ ਹੌਲੀ ਕਿਸੇ ਟਾਈਮ ਇਹਨਾਂ ਦਾ massey ਦਾ ਦੌਰ ਆ ਗਿਆ ਸੀਗਾ ਤੇ ਫਿਰ ਇਹ ਬਿਜਲੀ ਜਮ੍ਹਾਂ ਖਤਮ ਹੀ ਹੋ ਗਏ ਯਾਰ, ਲੋਕਾਂ ਨੇ ਲੈਣੋਂ ਹੀ ਹਟ ਗਏ, ਪਤਾ ਨਹੀਂ ਸਪੇਅਰ ਪਾਰਟ ਬੰਨੀਓ ਇਹ ਮਾਰ ਖਾਂਦੇ ਸੀ।
ਤੇ ਇੱਧਰ ਮਾਲਵੇ ਏਰੀਏ ਦੇ ਵਿੱਚ massey ਫਰਗੂਸਨ ਇੰਨੇ ਨਹੀਂ ਵਿਕਦੇ, ਮਾਝੇ 'ਚ ਜ਼ਰੂਰ ਵਿਕਦੇ ਨੇ, ਦੁਆਬੇ 'ਚ ਵਿਕਦੇ ਨੇ ਤੇ ਮਾਲਵੇ ਦੇ ਜਿਹੜੇ ਪਟਿਆਲੇ ਤੋਂ ਉੱਧਰ ਉੱਧਰ ਏਰੀਏ ਨੇ ਉੱਧਰ ਵਿਕਦੇ ਨੇ। ਹਰਿਆਣੇ ਤੇ ਰਾਜਸਥਾਨ 'ਚ ਇਹਨਾਂ ਦੀ ਸੇਲ ਜ਼ਿਆਦਾ ਹੈਗੀ, ਯੂਪੀ, ਬਿਹਾਰ, ਇੱਧਰ ਮੱਧ ਪ੍ਰਦੇਸ਼, ਇੱਥੇ ਇਹ ਸਾਰੇ ਕਿਤੇ ਇਹਨਾਂ ਦੀ ਥੋੜ੍ਹੀ ਥੋੜ੍ਹੀ ਸੇਲ ਹੈਗੀ ਆ। ਤੇ ਉਹ ਤੋਂ ਬਾਅਦ ਫੇਰ ਇੱਕ ਪੰਜਾਬ ਦਾ ਸਾਹਣ ਆ ਗਿਆ sonalika, ਠੀਕ ਹੈ ਨਾ। ਮਾਡਲ ਇਹਨਾਂ ਨੇ ਥੋੜ੍ਹੇ ਜਿਹੇ ਵਧਾ ਤੇ ਤੇ ਸੇਲ ਇਹਨਾਂ ਦੀ ਵਧੀਆ ਹੋ ਗਈ। massey ਦੀ ਹੋ ਗਈ ਸੀ 9805, sonalika ਦੀ 10,135 ਟੱਕਰ ਦੇ ਰਹੀ ਆ sonalika. ਇਹਦੇ ਵਿੱਚ ਐਕਸਪੋਰਟ ਮਾਡਲ ਵੀ ਆਉਂਦੇ ਹੁੰਦੇ ਨੇ ਤੇ ਕਈ ਵਾਰ ਇੰਪੋਰਟ ਮਾਡਲਾਂ ਦੀ ਸੇਲ ਹੁੰਦੀ ਹੈ ਕਿ ਜਦੋਂ ਹਨਾ ਹੋ ਜਾਂਦਾ ਸੈਟਿੰਗ, ਆਪਾਂ ਇੱਕ ਵਾਰੀ ਡਾਟਾ ਕਦੇ ਵੀ ਨਹੀਂ ਕੱਟ ਸਕਦੇ ਇਹਨਾਂ ਦਾ। ਤੇ ਇਹ ਕੰਪਨੀ ਆਪਾਂ ਨੂੰ ਦੇ ਦੇ ਤਾਂ ਦੇ ਹੀ ਦੇਵੇ ਹਨਾ, ਉਹ ਹਰੇਕ ਕੰਪਨੀ ਦਾ ਹਰੇਕ ਐਂ ਦਿੰਦੀ ਨਹੀਂ ਹਰੇਕ ਨੂੰ। ਤੇ sonalika 10,135 ਵਿਕੇ ਨੇ, ਬਹੁਤ ਸੋਹਣੀ ਸੇਲ ਕੀਤੀ ਹੈਗੀ, ਬਹੁਤ ਸੋਹਣਾ ਕੰਮ ਚੱਲ ਰਿਹਾ ਇਹਨਾਂ ਦਾ। ਇਹਨਾਂ ਦੀ ਹੁਣ ਗੱਲ ਕਰੀਏ, ਆਲ ਓਵਰ ਇੰਡੀਆ ਵਿਕਦੇ ਨੇ ਇਹ, ਜਿੱਥੋਂ ਜਿੱਥੋਂ ਤੱਕ ਆਪਾਂ ਸਟੇਟਾਂ ਦੇ ਨਾਂ ਜਾਣਦੇ ਹਾਂ, ਲੋਕ sonalika ਲੈਂਦੇ ਨੇ। ਤੇ ਪੰਜਾਬ ਹਰਿਆਣਾ ਤਾਂ ਇਹਦਾ ਮੇਜਰ ਸੇਲ ਤਾਂ ਹੁੰਦੀ ਹੈ ਕਿਉਂਕਿ ਮੇਰੀ ਗੱਲਬਾਤ ਹੁੰਦੀ ਹੈ ਜਦੋਂ ਉਹ ਕਹਿੰਦੇ ਆ ਬਾਈ ਅਸੀਂ tractor ਨਹੀਂ ਲੈਂਦੇ, ਅਸੀਂ ਤਾਂ ਕਿਰਾਏ 'ਤੇ ਕਰਾਉਂਦੇ ਹਾਂ, ਟੌਰ ਨਾਲ ਜਾ ਕੇ ਬੈਠੋ ਸ਼ਾਮੇ ਤੇ ਕੰਮ ਕਰਾਓ। ਆਪਣੇ ਵਾਲਿਆਂ ਨੂੰ ਸ਼ੌਂਕ ਹੁੰਦਾ ਟਰੈਕਟਰਾਂ ਦਾ, ਤਾਂ ਖਰੀਦ ਲੈਂਦੇ ਨੇ। ਤੇ ਦੂਜੇ ਨੰਬਰ 'ਤੇ ਇੱਕ tractor ਆਉਂਦਾ, ਉਹਦੇ ਸੇਲ ਹੈਗੀ ਹੈ 14,283 ਤੇ ਚੰਗੀ ਸੇਲ ਹੈਗੀ। ਤੇ ਹੁਣ ਆਪਾਂ ਪਹਿਲੇ ਨੰਬਰ ਵਾਲੇ ਦੀ ਗੱਲ ਕਰਦੇ ਹਾਂ, mahindra। mahindra ਜਿਹੜਾ ਇਕੱਲਾ ਗਾ, ਇਹਦੇ ਵਿੱਚ ਕੋਈ ਕਿਸੇ ਦੀ ਪਾਰਟਨਰਸ਼ਿਪ ਨਹੀਂ, ਇਕੱਲਾ ਸੋਲੋ mahindra ਜਿਹੜਾ ਵਿਕਦਾ। ਇਹ ਲਗਭਗ 10-15 ਸਾਲਾਂ ਤੋਂ ਟੋਪ ਇੱਕ 'ਤੇ ਹੈ ਤੇ ਹਜੇ ਤੱਕ ਥੱਲੇ ਕਿਸੇ ਤੋਂ ਨਹੀਂ ਡਿੱਗਿਆ। ਤੇ 17,517 tractor ਵਿਕੇ ਨੇ ਇਹਨਾਂ ਦੇ ਜੂਨ ਮਹੀਨੇ ਦੇ ਵਿੱਚ। ਟੌਪ ਦੇ ਇਹਨਾਂ ਨੇ ਸੇਲ ਕੀਤੀ ਹੈ ਤੇ ਬਹੁਤ ਵਧੀਆ ਪਰਫੋਰਮੈਂਸ ਦੇ ਰਿਹਾ। ਇਹ ਆਲ ਓਵਰ ਇੰਡੀਆ ਵਿਕਦੇ ਨੇ, ਮੰਨ ਕੇ ਚਲੋ ਪੰਜਾਬ ਦੇ ਵਿੱਚ ਨੋਵੋ ਸੀਰੀਜ਼ ਜ਼ਿਆਦਾ ਵਿਕਦੀ ਹੈ ਤੇ ਅਲਟਰਾ, ਬਾਕੀ ਸਾਰੇ ਕਿਤੇ ਇਹਨਾਂ ਦਾ ਜਿਹੜੀ ਦੂਜੇ mahindra ਨੇ ਛੋਟੀ ਸ਼ੋਅ ਵਾਲੀ ਜਿਹਨੂੰ DI ਕਹਿ ਦਿੰਦੇ ਨੇ, ਉਹ ਜ਼ਿਆਦਾ ਵਿਕਦੇ। ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਲੱਗੀ ਤੇ ਹੋਰ ਨੌਲੇਜ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ ਸਾਰਿਆਂ ਦਾ।